ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ, ਕੀ ਹਾਲ ਚਾਲ ਹੈ? ਸਾਰੇ ਜਣੇ ਠੀਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਹਾਂਜੀ, ਆਪਣੀ ਸਵੇਰ ਹੋ ਗਈ ਹੈ ਜੀ ਸ਼ੁਰੂ। ਅਸੀਂ ਸਵੇਰੇ ਉੱਠ ਕੇ ਪਹਿਲਾਂ ਆਪਣੇ ਬਿਸਤਰ ਬੁਸਤਰ ਸਹੀ ਸੈੱਟ ਕਰਦੇ ਹਾਂ, ਕੱਪੜੇ ਕੁੱਪੜੇ ਚੱਕਦੇ ਹਾਂ ਅਤੇ ਫਿਰ ਆਪਾਂ ਅੱਗੇ ਦਿਨ ਦੀ ਸ਼ੁਰੂਆਤ ਸ਼ੁਰੂ ਕਰਦੇ ਹਾਂ। ਅਤੇ ਇਸੇ ਵਿਸ਼ੇ 'ਤੇ ਇੱਕ ਆਪਾਂ video ਵੀ ਅੱਜ ਛੋਟਾ ਜਿਹਾ ਬਣਾਉਣਾ ਆ। ਮੰਮਾ ਕਹਿੰਦੇ ਆ ਕਿ ਕੁਛ ਬਿਸਤਰ ਦੇ ਰਿਲੇਟਡ ਤੁਹਾਨੂੰ ਵਧੀਆ ਜਿਹਾ ਮੈਸੇਜ ਦੇਣਾ ਆ। ਤੋ ਸੋ ਮੈਂ ਆਪਣਾ ਬੈੱਡ ਸਹੀ ਕਰਕੇ ਹੁਣ ਮੈਂ ਮੰਮੀ ਵੱਲ ਜਾਊਂਗੀ। ਮੰਮੀ ਤੁਹਾਨੂੰ ਦੱਸਣਗੇ ਕੁਛ ਵਧੀਆ ਜੀ ਅੱਜ ਗੱਲ ਬਿਸਤਰ ਦੇ ਰਿਲੇਟਡ। ਇੱਧਰ ਮੰਮੀ ਵੀ ਬਿਸਤਰ ਸਹੀ ਕਰਦੇ ਪਏ ਆਪਣਾ। ਹੈਲੋ ਮੰਮੀ,
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਆਪਾਂ ਪਹੁੰਚ ਗਏ ਕਮਰਾ ਕੈਮਰਾ ਲੈ ਕੇ।
ਹੋਰ ਸੁਣਾਓ, ਕਿਵੇਂ ਹਾਲ ਚਾਲ? ਅੱਛਾ ਜੀ, ਅੱਜ ਅਸੀਂ ਨਾ ਬਹੁਤ ਦਿਨਾਂ ਬਾਅਦ video ਬਣਾਉਣ ਲੱਗੇ ਆ, ਤੇ ਕਿਉਂਕਿ ਬੱਚੇ ਆਏ ਹੋਏ ਸੀ, ਟਾਈਮ ਲੱਗਦਾ ਨਹੀਂ ਸੀ ਸਾਡਾ ਜਰਾ ਵੀ। ਤੇ ਹੁਣ ਬੱਚਿਆਂ ਨੂੰ ਮੈਂ ਛੱਡ ਕੇ ਵਾਪਸ ਆ ਗਈ ਆ, ਤੇ ਦੋ ਤਿੰਨ ਦਿਨ ਫਿਰ ਮੈਂ ਰਸਤੇ 'ਚ ਆਪਣੀ ਭੈਣ ਦੇ ਕੋਲ ਵੀ ਰਹੀ। ਤੇ ਅੱਜ ਅਸੀਂ ਫਿਰ ਹੁਣ ਛੁੱਟੀਆਂ ਤੋਂ ਬਾਅਦ ਚੰਗੀ ਅੱਜ ਪਹਿਲੀ video ਬਣਾਉਣ ਲੱਗੇ ਆ ਜੀ ਆਪਾਂ। ਤੇ ਮੈਂ ਅੱਜ ਗੱਲ ਇਹ ਆ ਵੀ ਮੈਂ ਨਾ ਸਵੇਰੇ ਜਦ ਉੱਠੀ, ਮੈਂ ਆਪਣੇ ਬੇਟੇ ਨੂੰ ਕਿਹਾ ਵੀ ਤੂੰ ਆਪਣਾ ਬਿਸਤਰਾ ਚੱਕ ਲਾ। ਉਹ ਬਿਸਤਰਾ ਨਹੀਂ ਚੱਕਦਾ, ਉਹਦੀ ਇੰਨੀ ਆਦਤ ਭੈੜੀ, ਜਿੰਨਾ ਮਰਜ਼ੀ ਕਹੀ ਜਾਓ ਉਹ ਬਿਸਤਰਾ ਨਹੀਂ ਚੱਕਦਾ ਹੈਗਾ। ਤੇ ਮੈਨੂੰ ਅੱਜ ਇਹੀ ਦਿਮਾਗ 'ਚ ਆਇਆ ਵੀ ਕਿਉਂ ਨਾ ਆਪਾਂ ਅੱਜ ਇਸੇ ਵਿਸ਼ੇ 'ਤੇ video ਬਣਾਈਏ। ਤੇ ਗੱਲ ਇਹ ਆ ਵੀ ਦੇਖੋ, ਆਪਾਂ ਨੂੰ ਆਪ ਹੀ ਸ਼ੁਰੂਆਤ ਕਰਨੀ ਪੈਂਦੀ ਆ, ਹਨਾ? ਵੀ ਜਿੱਦਾਂ ਵੀ ਬੱਚੇ ਉੱਠਦੇ ਆ, ਉਹਨਾਂ ਨੂੰ ਕਹੋ, ਚਲੋ ਜਿਹੜੇ ਛੋਟੇ ਉਹਨਾਂ ਦਾ ਤਾਂ ਕਰਨਾ ਹੀ ਪੈਣਾ ਆ, ਜਿਹੜੇ ਬੱਚੇ ਕਰ ਸਕਦੇ ਆ ਉਹਨਾਂ ਨੂੰ ਤਾਂ ਕਹਿਣਾ ਹੀ ਚਾਹੀਦਾ ਵੀ ਪਹਿਲਾਂ ਉੱਠੋ, ਉੱਠ ਕੇ ਆਪਣਾ ਬਿਸਤਰਾ ਜਿਹੜਾ ਸੈੱਟ ਕਰੋ। ਕਿਉਂਕਿ ਆਪਾਂ ਦੇਖੋ, ਆਪਾਂ ਇਸ ਬਿਸਤਰੇ ਦੇ ਉੱਤੇ ਆਪਾਂ ਆਰਾਮ ਕਰਦੇ ਸਾਰਾ ਰਾਤ, ਆਪਾਂ ਨੂੰ ਇਹ ਬਿਸਤਰਾ ਜਿਹੜਾ ਆਰਾਮ ਦਿੰਦਾ ਆ, ਤੇ ਕਿਉਂ ਨਾ ਆਪਾਂ ਇਹਨੂੰ ਆਪਾਂ ਸਵਾਰ ਕੇ ਰੱਖੀਏ। ਜਿਸ ਤਰ੍ਹਾਂ ਕੋਈ ਵੀ ਇਨਸਾਨ ਆ, ਜੇ ਉਹ ਸਾਨੂੰ ਸੁੱਖ ਦਿੰਦਾ ਆ, ਆਪਾਂ ਉਹਦੀ ਕਦਰ ਕਰਦੇ ਆ, ਤੇ ਜਿਹੜੇ ਚੀਜ਼ ਸਾਨੂੰ ਬੇਆਰਾਮ ਕਰਦੀ ਆ ਨਾ, ਆਪਾਂ ਉਹਨਾਂ ਨੂੰ ਚੀਜ਼ ਨੂੰ ਆਪਾਂ ਉਹਨੂੰ ਕਹਿ ਦਿੰਦੇ ਨਹੀਂ ਹੁਣ ਨਹੀਂ ਸਾਨੂੰ ਇਹਦੀ ਲੋੜ ਨਹੀਂ ਹੈਗੀ। ਇਸੇ ਤਰ੍ਹਾਂ ਇਹ ਬਿਸਤਰਾ ਵੀ ਆ ਸਾਡਾ, ਜੇ ਆਪਾਂ ਇਹਨੂੰ ਸਵਾਰ ਕੇ ਰੱਖਾਂਗੇ ਇਹ ਤਾਂ ਹੀ ਸਾਨੂੰ ਆਰਾਮ ਦਊਗਾ। ਜੇ ਇੱਦਾਂ ਹੁਣ ਇੱਥੇ ਚਾਦਰ ਇਕੱਠੀ ਹੋਈ, ਉੱਤੇ ਖੇਸੀ ਇੱਦਾਂ ਹੀ ਪਈ ਹੋਈ, ਸਿਰਹਾਣਾ ਇੱਧਰ ਉੱਧਰ ਪਿਆ ਹੋਇਆ ਜਾਂ ਬਿਸਤਰਾ ਮੈਲਾ ਹੋਇਆ, ਕੀ ਆਪਾਂ ਨੂੰ ਇੱਥੇ ਸੌਣਾ ਚੰਗਾ ਲੱਗੂਗਾ?
ਹਮ।
ਨਹੀਂ, ਆਪਾਂ ਨੂੰ ਨੀਂਦ ਹੀ ਨਹੀਂ ਆਉਣੀ ਹੈਗੀ। ਜੇ ਚਾਦਰਾਂ 'ਚੋਂ ਮੁਸ਼ਕ ਆਉਂਦਾ ਹੋਵੇ, ਬਿਸਤਰਾ ਸਾਫ਼ ਸੁਥਰਾ ਸੋਹਣਾ ਵਿਛਿਆ ਹੋਣਾ ਚਾਹੀਦਾ ਆ, ਤਾਂ ਹੀ ਆਪਾਂ ਨੂੰ ਨੀਂਦ ਆਊਗੀ। ਜੇ ਬਿਸਤਰਾ ਹੀ ਗੰਦਾ ਤਾਂ ਆਪਾਂ ਨੂੰ ਨੀਂਦ ਹੀ ਨਹੀਂ ਆਉਣੀ ਸਾਰੀ ਰਾਤ। ਤੇ ਇਸ ਕਰਕੇ ਮੈਂ ਕਹਿੰਦੀ ਹਾਂ ਸਾਨੂੰ ਬੱਚਿਆਂ ਨੂੰ ਇਹ ਜ਼ਰੂਰ ਸਿਖਾਉਣਾ ਚਾਹੀਦਾ ਆ, ਸਵੇਰੇ ਉੱਠ ਕੇ ਆਪਣੇ ਬੈੱਡ 'ਤੇ ਜਦੋਂ ਤੁਸੀਂ ਉੱਠਦੇ ਆ, ਆਪਣੇ ਬੈੱਡ ਨੂੰ ਸਾਫ਼ ਸੁਥਰਾ ਰੱਖੋ, ਖੇਸੀ ਆ ਜਾਂ ਚਾਦਰ ਆ ਉਹਦੀ ਤਹਿ ਲਾ ਕੇ ਜਿੱਥੇ ਤੁਸੀਂ ਰੱਖਦੇ ਆ ਉਹਨੂੰ ਰੱਖੋ, ਤਾਂ ਜੋ ਜਿਹੜਾ ਬੈੱਡ ਆ ਸਾਡਾ ਸੋਹਣਾ ਦਿਸੇ, ਉੱਤੇ ਬੈਠਣ ਵਾਲਾ, ਉੱਤੇ ਲੰਮੇ ਪੈਣ ਵਾਲਾ ਜਿਹੜਾ ਵੀ ਜੀਅ ਆ, ਜਿਹੜਾ ਵੀ ਇਨਸਾਨ ਆ, ਉਹਨੂੰ ਬੈਠਣਾ ਪੈਣਾ ਚੰਗਾ ਲੱਗੇ, ਕਿਉਂਕਿ ਇਹ ਸਾਨੂੰ ਆਰਾਮ ਦਿੰਦਾ ਹੈ, ਸਾਨੂੰ ਇਹਨੂੰ ਸਵਾਰਨਾ ਬਹੁਤ ਜ਼ਰੂਰੀ ਆ। ਤੇ ਹੁਣ ਸਾਡੀ ਬਹੂ ਰਾਣੀ ਕੀ ਕਹੂਗੀ, ਉਹ ਵੀ ਦੱਸ ਦੂਗੀ।
ਬਸ ਮੈਂ ਵੀ ਆਹੀ ਕਹਿਣਾ ਚਾਹੂੰਗੀ ਕਿ ਬਿਸਤਰ ਆਪਣਾ ਸਾਫ਼ ਰੱਖਣਾ ਚਾਹੀਦਾ। ਸਵੇਰੇ ਉੱਠ ਕੇ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣਾ ਬਿਸਤਰ ਸਾਫ਼ ਕਰਨਾ ਚਾਹੀਦਾ, ਕਿਉਂਕਿ ਆਪਣੀ ਸ਼ੁਰੂਆਤ ਇੱਥੋਂ ਹੁੰਦੀ। ਜੇ ਇੱਥੋਂ ਹੀ ਅਸੀਂ ਗੰਦ ਪਾ ਕੇ ਘਰੋਂ ਨਿਕਲਾਂਗੇ ਬਾਹਰ, ਫਿਰ ਆਪਣਾ ਦਿਨ ਵੀ ਮਾੜਾ ਜਾਂਦਾ ਆ। ਸੋ ਤੁਸੀਂ ਵੀ ਸਾਰੇ ਜਣਿਆਂ ਨੇ ਮੰਮੀ ਦੀ ਗੱਲ ਤੇ ਗੌਰ ਕਰਨਾ ਜੀ।
ਆ ਕਿਹਨਾਂ ਦੇ ਘਰ ਇਦਾਂ ਪੱਖੀਆਂ ਹਜੇ ਹੈਗੀਆਂ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤਾਂ ਹਜੇ ਰੱਖੀਆਂ ਹੋਈਆਂ ਆ ਤੇ ਕਦੇ ਕਦੇ ਜਦੋਂ ਬਾਹਰ ਅਸੀਂ ਮੰਜੀ ਡਾਹ ਕੇ ਬੈਠਣਾ ਪੈਂਦਾ ਆ, ਫਿਰ ਇਦਾਂ ਦੀਆਂ ਪੱਖੀਆਂ ਲੈ ਕੇ ਅਸੀਂ ਬੈਠ ਜਾਈਦਾ ਆ। ਤੁਹਾਡੇ ਕੋਲ ਵੀ ਇਦਾਂ ਦੀਆਂ ਪੱਖੀਆਂ ਹੈਗੀਆਂ ਆ ਤੇ ਮੈਨੂੰ ਜ਼ਰੂਰ ਕਮੈਂਟਾਂ ਵਿੱਚ ਕਰ ਦੱਸਿਓ ਜੀ। ਤੇ ਆਪਾਂ ਮਿਲਦੇ ਹਾਂ ਫਿਰ ਅਗਲੀ video ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜੇ ਚੈਨਲ ਤੇ ਨਵੇਂ ਹੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਹਾਂ, video ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।